ਜਦੋਂ ਕੋਈ ਕੁੜੀ ਜਵਾਨ ਹੁੰਦੀ ਹੈ ਤਾਂ ਉਸ ਦੇ ਮਨ ਦੇ ਵਿੱਚ ਹਮੇਸ਼ਾ ਇਹ ਰਹਿੰਦਾ ਹੈ ਕਿ ਉਸ ਦੇ ਘਰ ਵਾਲਾ, ਜਿਸ ਨਾਲ ਉਸ ਦਾ ਵਿਆਹ ਹੋਵੇ, ਉਹ ਸੋਹਣਾ ਹੋਵੇ, ਉਸ ਦਾ ਧਿਆਨ ਰੱਖੇ, ਉਸ ਦੀ ਹਰ ਇੱਕ ਗੱਲ ਉੱਤੇ ਉਸ ਦੇ ਨਾਲ ਖੜਾ ਹੋਵੇ। ਜਾਣੀ ਐਦਾਂ ਦੀਆਂ ਕਈ ਗੱਲਾਂ ਕੁੜੀ ਦੇ ਦਿਮਾਗ ਦੇ ਵਿੱਚ ਹੁੰਦੀਆਂ, ਮੁੰਡਿਆਂ ਦੇ ਦਿਮਾਗ ਦੇ ਵਿੱਚ ਵੀ ਹੁੰਦੀਆਂ ਕਿ ਕੁੜੀ ਸੋਹਣੀ ਹੋਵੇ, ਉਸ ਦੇ ਨਾਲ ਵਧੀਆ ਰਹੇ। ਜਾਣੀ ਐਦਾਂ ਦੀਆਂ ਗੱਲਾਂ ਹਰ ਇੱਕ ਮੁੰਡੇ ਕੁੜੀ ਦੇ ਦਿਮਾਗ ਦੇ ਵਿੱਚ ਹੁੰਦੀਆਂ ਨੇ, ਕੁੜੀਆਂ ਦੇ ਸ਼ਾਇਦ ਜ਼ਿਆਦਾ ਹੁੰਦੀਆਂ ਨੇ। ਪਰ ਇੱਕ ਬੰਦ ਮੁੱਠੀ ਹੈ, ਜਦੋਂ ਵਿਆਹ ਹੁੰਦਾ ਹੈ ਤਾਂ ਜ਼ਿੰਦਗੀ ਅਚਾਨਕ ਚੇਂਜ ਹੁੰਦੀ ਹੈ ਤੇ ਇਹ ਵਿਆਹ ਕਈ ਵਾਰ ਤਾਂ ਬੰਦੇ ਦੀ ਜ਼ਿੰਦਗੀ ਨੂੰ ਸਵਰਗ ਬਣਾ ਦਿੰਦਾ ਹੈ, ਪਰ ਕਈ ਵਾਰ ਬੰਦੇ ਦੀ ਜ਼ਿੰਦਗੀ ਵਿਆਹ ਤੋਂ ਬਾਅਦ ਨਰਕ ਹੋ ਜਾਂਦੀ ਹੈ। ਐਦਾਂ ਦੀ ਹੋ ਜਾਂਦੀ ਹੈ ਜਿੱਦਾਂ ਦੀ ਉਸ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚੀ ਹੁੰਦੀ ਕਿ ਮੇਰੇ ਨਾਲ ਇਹ ਕੁਝ ਵੀ ਹੋ ਸਕਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕੁੜੀ ਨਾਲ ਇੰਨਾ ਭੈੜਾ ਹੁੰਦਾ ਹੈ, ਕੁੜੀ ਬੜੀ ਸੋਹਣੀ ਸੀ, ਉਸ ਨਾਲ ਇੰਨਾ ਬੁਰਾ ਹੁੰਦਾ ਹੈ ਕਿ ਉਸ ਨੇ ਕਦੇ ਵੀ ਇਹ ਗੱਲ ਨਹੀਂ ਸੋਚੀ ਸੀ ਕਿ ਜਿੱਥੇ ਮੈਂ ਵਿਆਹ ਕੇ ਜਾਵਾਂਗੀ, ਜੋ ਮੇਰਾ ਪਤੀ ਹੋਵੇਗਾ, ਉਹ ਮੈਨੂੰ ਐਦਾਂ ਨਹੀਂ ਮਾਰ ਸਕਦਾ। ਸੋ ਸਹੁਰਾ ਪਰਿਵਾਰ ਆਪਣੀ ਨੂੰਹ ਨੂੰ ਮਾਰ ਦਿੰਦਾ ਹੈ ਤੇ ਕੀ ਇਸ ਪਿੱਛੇ ਸਾਰੀ ਕਹਾਣੀ ਹੈ, ਉਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਗ੍ਰੇਟ ਨੋਇਡਾ ਤੇ ਇਸ ਦੇ ਅਧੀਨ ਪੈਂਦਾ ਦਾਦਰੀ, ਦਾਦਰੀ ਦਾ ਪਿੰਡ ਰੂਪਬਾਸ। ਇੱਥੋਂ ਦੀ ਰਹਿਣ ਵਾਲੀ ਨਿੱਕੀ ਤੇ ਕੰਚਨ, ਜੋ ਦੋਨੋਂ ਸਕੀਆਂ ਭੈਣਾਂ ਸੀ, ਇਹ ਜਵਾਨ ਹੁੰਦੀਆਂ ਨੇ ਤੇ ਇਹਨਾਂ ਦੇ ਮਾਤਾ-ਪਿਤਾ ਨੂੰ ਇਹਨਾਂ ਦੇ ਵਿਆਹ ਦੀ ਚਿੰਤਾ ਹੁੰਦੀ ਹੈ। ਤਾਂ ਇਹਨਾਂ ਲਈ ਮੁੰਡੇ ਦੇਖੇ ਜਾਂਦੇ ਨੇ। ਇੱਕ ਘਰ ਦੇ ਵਿੱਚ ਹੀ ਦੋਨੋਂ ਮੁੰਡੇ ਹੁੰਦੇ ਨੇ। ਇੱਕ ਦਾ ਨਾਂ ਵਿਪਨ ਹੁੰਦਾ ਤੇ ਦੂਸਰੇ ਦਾ ਨਾਂ ਰੋਹਿਤ ਹੁੰਦਾ ਹੈ। ਇਹ ਕਾਸਨਾ ਕੋਤਵਾਲੀ ਦੇ ਅਧੀਨ ਪੈਂਦੇ ਪਿੰਡ ਸਰਸਾ ਦੇ ਰਹਿਣ ਵਾਲੇ ਸੀ। ਮੁੰਡੇ ਸੋਹਣੇ ਸੀ, ਕੁੜੀਆਂ ਵੀ ਸੋਹਣੀਆਂ ਸੀ, ਤਾਂ ਦੋਨੇ ਪਰਿਵਾਰ ਰਿਸ਼ਤਾ ਪੱਕਾ ਕਰ ਦਿੰਦੇ ਨੇ। ਉਸ ਤੋਂ ਬਾਅਦ 2016 ਦੇ ਵਿੱਚ ਇਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ। ਨਿੱਕੀ ਅਤੇ ਕੰਚਨ ਦੋਨਾਂ ਨੂੰ ਦਹੇਜ ਵਿੱਚ ਬੁਲਟ ਦਿੱਤੇ ਜਾਂਦੇ ਨੇ ਤੇ ਇੱਕ ਸਕਾਰਪੀਓ ਕਾਰ ਦਿੱਤੀ ਜਾਂਦੀ ਹੈ, ਗਹਿਣੇ ਪਾਏ ਜਾਂਦੇ ਆ, ਜਾਣੀ ਬੜੀ ਹੀ ਧੂਮ-ਧਾਮ ਦੇ ਨਾਲ ਇਹਨਾਂ ਦਾ ਵਿਆਹ ਕੀਤਾ ਜਾਂਦਾ ਹੈ। ਪਰਿਵਾਰ ਵੱਲੋਂ, ਨਿੱਕੀ ਅਤੇ ਕੰਚਨ ਦੇ ਪਰਿਵਾਰ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ ਜਾਂਦੀ। ਹੁਣ ਜਦੋਂ ਵਿਆਹ ਹੋ ਜਾਂਦਾ ਹੈ ਤਾਂ ਨਿੱਕੀ ਦੇਖਦੀ ਹੈ ਕਿ ਉਸ ਦਾ ਜੋ ਪਤੀ ਹੈ, ਜਾਣੀ ਨਿੱਕੀ ਦਾ ਵਿਆਹ ਹੁੰਦਾ ਹੈ ਵਿਪਨ ਦੇ ਨਾਲ ਅਤੇ ਕੰਚਨ ਦਾ ਵਿਆਹ ਹੁੰਦਾ ਰੋਹਿਤ ਦੇ ਨਾਲ। ਪਰ ਜੋ ਵਿਪਨ ਸੀ, ਉਹ ਕੋਈ ਵੀ ਕੰਮ ਨਹੀਂ ਕਰਦਾ ਸੀ। ਉਹ ਅਯਾਸ਼ ਕਿਸਮ ਦਾ ਬੰਦਾ ਸੀ, ਸ਼ਰਾਬ ਵੀ ਪੀਂਦਾ ਸੀ, ਕਲੱਬ 'ਚ ਜਾਂਦਾ ਸੀ ਤੇ ਗੈਰ ਕੁੜੀਆਂ ਦੇ ਨਾਲ ਉਸ ਦੇ ਸੰਬੰਧ ਵੀ ਸੀ ਤੇ ਕੰਮ ਵੀ ਕੋਈ ਨਹੀਂ ਕਰਦਾ ਸੀ। ਨਿੱਕੀ ਜਦੋਂ ਇਹ ਚੀਜ਼ਾਂ ਦੇਖਦੀ ਹੈ ਤਾਂ ਥੋੜੀ ਪਰੇਸ਼ਾਨ ਹੁੰਦੀ ਹੈ, ਪਰ ਉਸ ਨੂੰ ਇਹੀ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ, ਸਮਾਂ ਆਉਣ ਤੇ ਸੁਧਰ ਜਾਵੇਗਾ। ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ।
ਤੇ ਲਗਭਗ 2 ਸਾਲ ਪਹਿਲਾਂ ਜੋ ਨਿੱਕੀ ਹੁੰਦੀ ਹੈ, ਉਹ ਆਪਣੇ ਘਰ ਦੇ ਵਿੱਚ ਹੀ ਹੇਠਾਂ ਇੱਕ ਬਿਊਟੀ ਪਾਰਲਰ ਖੋਲ੍ਹਦੀ ਹੈ, ਕਿਉਂਕਿ ਨਿੱਕੀ ਜੋ ਸੀ ਉਹ ਆਪਣੇ ਪਤੀ ਦੇ ਨਾਲ ਫਸਟ ਫਲੋਰ ਤੇ ਰਹਿੰਦੀ ਸੀ। ਤਾਂ ਉਹਨਾਂ ਨੇ, ਨਿੱਕੀ ਅਤੇ ਕੰਚਨ ਦੋਨਾਂ ਨੇ ਬਿਊਟੀ ਪਾਰਲਰ ਖੋਲ੍ਹ ਲਿਆ। ਹੁਣ ਉਹ ਇੱਥੇ ਕੰਮ ਕਰਦੀ ਹੈ ਬਿਊਟੀ ਪਾਰਲਰ ਤੇ। ਉਸ ਨੂੰ ਲੱਗਦਾ ਕਿ ਮੈਂ ਬਿਜ਼ੀ ਹੋ ਜਾਵਾਂਗੀ, ਮੇਰੇ ਬੱਚਾ ਇਸ ਦੇ ਵਿੱਚ ਰੁੱਝ ਜਾਵਾਂਗੀ ਤੇ ਵਿਪਨ ਵੀ ਹੌਲੀ ਹੌਲੀ ਠੀਕ ਹੋ ਜਾਵੇਗਾ। ਪਰ ਵਿਪਨ ਨੇ ਠੀਕ ਨਹੀਂ ਹੋਣਾ ਸੀ। 2024 ਦੇ ਵਿੱਚ ਵਿਪਨ ਦਾ ਪਤਾ ਲੱਗਦਾ ਹੈ ਨਿੱਕੀ ਨੂੰ ਕਿ ਉਹ ਇੱਕ ਗੱਡੀ ਦੇ ਵਿੱਚ, ਆਪਣੀ ਗੱਡੀ ਦੇ ਵਿੱਚ ਇੱਕ ਕੁੜੀ ਦੇ ਨਾਲ ਘੁੰਮ ਰਿਹਾ ਹੈ। ਹੁਣ ਨਿੱਕੀ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈ ਤੇ ਜਦੋਂ ਉਹ ਜਾ ਕੇ ਦੇਖਦੀ ਹੈ ਤਾਂ ਨਿੱਕੀ ਗੁੱਸੇ ਦੇ ਨਾਲ ਲਾਲ ਹੋ ਜਾਂਦੀ ਹੈ। ਹੁਣ ਉਹ ਵਿਪਨ ਦੇ ਨਾਲ ਝਗੜਾ ਕਰਦੀ ਹੈ ਕਿ ਤੂੰ ਇਹ ਕੀ ਕਰ ਰਿਹਾ, ਤੂੰ ਮੈਨੂੰ ਧੋਖਾ ਦੇ ਰਿਹਾ, ਤੂੰ ਕੋਈ ਕੰਮ ਨਹੀਂ ਕਰਦਾ, ਸਿਰਫ ਅਯਾਸ਼ੀਆਂ ਕਰਦਾ। ਇਸ ਗੱਲ ਕਰਕੇ ਇਹਨਾਂ ਦਾ ਝਗੜਾ ਹੁੰਦਾ। ਇਹ ਘਰ ਆ ਜਾਂਦੇ ਨੇ ਤੇ ਘਰ ਆ ਕੇ ਵੀ ਫੇਰ ਨਿੱਕੀ ਵਿਪਨ ਦੇ ਨਾਲ ਝਗੜਾ ਕਰਦੀ ਹੈ। ਪਰ ਜੋ ਵਿਪਨ ਦੀ ਮਾਂ ਅਤੇ ਪਿਓ ਸੀ, ਵਿਪਨ ਦੀ ਮਾਂ ਦਾ ਨਾਂ ਦਇਆ ਸੀ ਤੇ ਉਸ ਦਾ ਪਿਤਾ, ਦੋਨੋਂ ਵਿਪਨ ਦਾ ਹੀ ਸਾਥ ਦਿੰਦੇ ਨੇ। ਨਿੱਕੀ ਨੂੰ ਉਹ ਕਹਿੰਦੇ ਨੇ ਕਿ ਤੈਥੋਂ ਆਪਣਾ ਪਤੀ ਨਹੀਂ ਸਾਂਭਿਆ ਜਾ ਰਿਹਾ, ਇਸ ਲਈ ਇਹ ਇਦਾਂ ਦੀਆਂ ਹਰਕਤਾਂ ਕਰਦਾ, ਤੂੰ ਜੇ ਇਸ ਦਾ ਖਿਆਲ ਰੱਖੇ ਤਾਂ ਇਹ ਇਦਾਂ ਕਿਉਂ ਕਰੇ। ਜਾਣੀ ਉਹ ਨਿੱਕੀ ਦੇ ਵਿੱਚ ਹੀ ਕਸੂਰ ਕੱਢਦੇ ਨੇ। ਇਹਨਾਂ ਦਾ ਹੁਣ ਝਗੜਾ ਚੱਲਦਾ ਰਹਿੰਦਾ ਸੀ। ਇਹਨਾਂ ਦੀ ਲੜਾਈ ਥੋੜੇ ਦਿਨਾਂ ਬਾਅਦ ਇੱਕ ਦੂਜੇ ਨਾਲ ਹੁੰਦੀ ਰਹਿੰਦੀ। ਤਾਂ ਹੁਣ 21 ਅਗਸਤ 2025 ਆ ਜਾਂਦਾ ਹੈ। 21 ਅਗਸਤ 2025 ਨੂੰ ਤਕਰੀਬਨ 5:30 ਵਜੇ ਜੋ ਨਿੱਕੀ ਦੀ ਭੈਣ ਹੁੰਦੀ ਹੈ ਕੰਚਨ, ਉਹ ਬਿਮਾਰ ਹੁੰਦੀ ਹੈ, ਕਮਰੇ ਦੇ ਵਿੱਚ ਪਈ ਹੁੰਦੀ ਹੈ, ਪਰ ਉਸ ਨੂੰ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਹੁਣ ਉਹ ਭੱਜ ਕੇ ਬਾਹਰ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਨਿੱਕੀ ਨੂੰ ਵਿਪਨ ਕੁੱਟ ਰਿਹਾ ਸੀ। ਹੁਣ ਕੰਚਨ ਉਸ ਦੀ ਵੀਡੀਓ ਬਣਾਉਂਦੀ ਹੈ, ਪਰ ਜੋ ਵਿਪਨ ਹੁੰਦਾ ਉਹ ਉਸ ਦਾ ਮੋਬਾਈਲ ਖੋਹ ਲੈਂਦਾ, ਉਸ ਨਾਲ ਲੜਾਈ ਝਗੜਾ ਕਰਦਾ ਕਿ ਤੂੰ ਵੀਡੀਓ ਕਿਉਂ ਬਣਾ ਰਹੀ ਹੈ। ਤੇ ਉਸ ਤੋਂ ਬਾਅਦ ਇਹ ਸਭ ਕੁਝ ਸ਼ਾਂਤ ਹੋ ਜਾਂਦਾ ਹੈ। ਜੋ ਕੰਚਨ ਦਾ ਪਤੀ ਸੀ ਰੋਹਿਤ, ਉਹ ਵੀ ਘਰ ਦੇ ਵਿੱਚ ਸੀ। ਜੋ ਕੰਚਨ ਦੀ ਸੱਸ ਸੀ, ਉਹ ਵੀ ਘਰ ਦੇ ਵਿੱਚ ਸੀ। ਹੁਣ ਇਹ ਸਭ ਸ਼ਾਂਤ ਹੋ ਜਾਂਦਾ ਹੈ। ਕੰਚਨ ਬਿਮਾਰ ਸੀ, ਉਹ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਉਸ ਤੋਂ ਬਾਅਦ ਫੇਰ ਕੰਚਨ ਨੂੰ ਚੀਕਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਹੁਣ ਕੰਚਨ ਫੇਰ ਆਪਣੇ ਮੋਬਾਈਲ ਦੀ ਵੀਡੀਓ ਔਨ ਕਰਦੀ ਹੈ ਤੇ ਜਦੋਂ ਕਮਰੇ ਦੇ ਵਿੱਚੋਂ ਬਾਹਰ ਨਿਕਲ ਕੇ ਜਦੋਂ ਉਹ ਪੌੜੀਆਂ ਵੱਲ ਜਾਂਦੀ ਹੈ ਤਾਂ ਜੋ ਮੰਜ਼ਰ ਉਹ ਦੇਖਦੀ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੇ ਦੇਖਿਆ ਕਿ ਨਿੱਕੀ ਨੂੰ ਅੱਗ ਲੱਗੀ ਹੋਈ ਸੀ, ਬੁਰੀ ਤਰ੍ਹਾਂ ਅੱਗ ਲੱਗੀ ਹੋਈ ਸੀ ਤੇ ਉਹ ਪੌੜੀਆਂ ਵਿੱਚੋਂ ਬਾਹਰ ਆ ਰਹੀ ਸੀ ਤੇ ਚੀਕਾਂ ਮਾਰ ਰਹੀ ਸੀ, ਹੇਠਾਂ ਉਤਰ ਰਹੀ ਸੀ। ਹੁਣ ਜਦੋਂ ਨਿੱਕੀ ਹੇਠਾਂ ਉਤਰ ਜਾਂਦੀ ਹੈ ਤਾਂ ਉਸ ਦੀ ਅੱਗ ਬੁਝਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਵਿਪਨ ਹੁੰਦਾ ਹੈ ਉਹ ਬਾਹਰ ਜਾ ਕੇ ਡਰਾਮਾ ਕਰਦਾ ਤੇ ਕਹਿੰਦਾ ਕਿ ਨਿੱਕੀ ਨੂੰ ਅੱਗ ਲੱਗ ਗਈ, ਉਸ ਨੇ ਅੱਗ ਆਪਣੇ ਆਪ ਨੂੰ ਲਗਾ ਲਈ, ਜਾਣੀ ਐਦਾਂ ਦੇ ਡਰਾਮੇ ਕਰਦਾ। ਫਿਰ ਜੋ ਨਿੱਕੀ ਹੁੰਦੀ ਆ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ।
ਤੇ ਉਸ ਤੋਂ ਬਾਅਦ ਉੱਥੋਂ ਉਸ ਨੂੰ ਜਵਾਬ ਦੇ ਦਿੱਤਾ ਜਾਂਦਾ। ਫਿਰ ਉਸ ਨੂੰ ਇੱਕ ਦਿੱਲੀ ਦੇ ਹਸਪਤਾਲ ਵਿੱਚ ਲਿਜਾਇਆ ਜਾਂਦਾ, ਜਿੱਥੇ ਨਿੱਕੀ ਦੀ ਮੌਤ ਹੋ ਜਾਂਦੀ ਹੈ। ਹੁਣ ਸਿੱਧਾ ਸਿੱਧਾ ਜੋ ਇਲਜ਼ਾਮ ਸੀ, ਸਿੱਧਾ ਸਿੱਧਾ ਜੋ ਦੋਸ਼ ਸੀ, ਲਗਭਗ ਤੈਅ ਹੋ ਚੁੱਕਿਆ ਸੀ ਕਿ ਜੋ ਨਿੱਕੀ ਆ ਉਸ ਦੀ ਮੌਤ ਦੇ ਜ਼ਿੰਮੇਵਾਰ ਉਸ ਦਾ ਪਤੀ ਵਿਪਨ, ਮਾਂ ਦਇਆ ਅਤੇ ਸਹੁਰਾ ਅਤੇ ਜੋ ਕੰਚਨ ਦਾ ਪਤੀ ਹੁੰਦਾ ਰੋਹਿਤ, ਉਹ ਸਾਰੇ ਨੇ, ਉਹਨਾਂ ਨੇ ਮਿਲ ਕੇ ਹੀ ਇਸ ਨੂੰ ਮਾਰਿਆਗਾ। ਹੁਣ ਪੁਲਿਸ FIR ਦਰਜ ਕਰਦੀ ਹੈ ਕੰਚਨ ਦੇ ਬਿਆਨਾਂ ਤੇ, ਤੇ ਹੁਣ ਵਿਪਨ ਅਤੇ ਉਸ ਦੇ ਪਰਿਵਾਰ ਦੀ ਤਲਾਸ਼ ਕੀਤੀ ਜਾਂਦੀ ਹੈ। ਵਿਪਨ ਦਾ ਫੋਨ ਟਰੇਸ ਕਰਕੇ, ਕਿਉਂਕਿ ਇਹ ਜੋ ਪਰਿਵਾਰ ਸੀ ਇਹ ਘਰੋਂ ਭੱਜ ਗਿਆ ਸੀ, ਵਿਪਨ ਦਾ ਫੋਨ ਟਰੇਸ ਕੀਤਾ ਜਾਂਦਾ ਤੇ ਫਿਰ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ। ਤੇ ਫਿਰ ਪਤਾ ਲੱਗਦਾ ਕਿ ਇਹਨਾਂ ਨੇ ਨਿੱਕੀ ਦੇ ਉੱਤੇ ਥਿਨਰ ਪਾਇਆ। ਥਿਨਰ ਪਾ ਕੇ ਉਸ ਤੋਂ ਬਾਅਦ ਉਸ ਨੂੰ ਲਾਈਟਰ ਦੇ ਨਾਲ ਵਿਪਨ ਨੇ ਅੱਗ ਲਗਾ ਦਿੱਤੀ। ਇਹ ਜੋ ਬਿਆਨ ਆ, ਇਹ ਬਿਆਨ ਨਿੱਕੀ ਦੇ ਬੇਟੇ ਨੇ ਦਿੱਤੇ, ਜੋ ਬਹੁਤ ਛੋਟਾ। ਉਸ ਨੇ ਦੱਸਿਆ ਕਿ ਮੇਰੇ ਪਾਪਾ ਨੇ ਮੇਰੀ ਮੰਮੀ ਦੇ ਉੱਤੇ ਕੁਝ ਛਿੜਕ ਕੇ ਉਸ ਤੋਂ ਬਾਅਦ ਲਾਈਟਰ ਨਾਲ ਉਸ ਨੂੰ ਅੱਗ ਲਗਾ ਦਿੱਤੀ। ਹੁਣ ਜੋ ਪੁਲਿਸ ਸੀ ਉਹ ਵਿਪਨ ਨੂੰ ਗ੍ਰਿਫਤਾਰ ਕਰਦੀ ਹੈ। ਉਸ ਤੋਂ ਬਾਅਦ ਇਸ ਤੋਂ ਉਹ ਥਿਨਰ ਵਾਲੀ ਬੋਤਲ ਵੀ ਬਰਾਮਦ ਕਰਦੀ ਹੈ। ਇੱਥੋਂ ਹੁਣ ਵਿਪਨ ਭੱਜਣ ਲੱਗਦਾ ਹੈ ਤੇ ਜੋ ਪੁਲਿਸ ਹੁੰਦੀ ਹੈ ਉਹ ਵਿਪਨ ਦੇ ਪੈਰ ਦੇ ਵਿੱਚ ਗੋਲੀ ਮਾਰਦੀ ਹੈ। ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਹੁਣ ਵਿਪਨ ਦਾ ਪਤਾ ਲੈਣ ਉਸ ਦੀ ਮਾਂ ਆਉਂਦੀ ਆ ਬੁਰਕਾ ਪਾ ਕੇ, ਪਰ ਜੋ ਪੁਲਿਸ ਹੁੰਦੀ ਆ ਉਹ ਸਤਰਕ ਹੁੰਦੀ ਹੈ ਤੇ ਵਿਪਨ ਦੀ ਮਾਂ ਨੂੰ, ਵਿਪਨ ਦੇ ਪਿਓ ਨੂੰ ਅਤੇ ਭਰਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ। ਪੁਲਿਸ ਨੂੰ ਪਤਾ ਇਹ ਵੀ ਲੱਗਦਾ ਕਿ ਜੋ ਥਿਨਰ ਲਿਆਂਦਾ ਸੀ ਉਹ ਵਿਪਨ ਨੇ ਹੀ ਲਿਆਂਦਾ ਸੀ। ਉਸ ਨੇ ਕਿਹਾ ਸੀ ਕਿ ਸਾਨੂੰ ਬਿਊਟੀ ਪਾਰਲਰ ਤੇ ਥਿਨਰ ਦੀ ਲੋੜ ਹੈ, ਇਸ ਲਈ ਉਹ ਥਿਨਰ ਲੈ ਕੇ ਆਇਆ। ਪਹਿਲਾਂ ਹੀ ਜਾਣੀ ਉਸ ਦੀ ਪਲੈਨਿੰਗ ਸੀ ਕਿ ਜੋ ਨਿੱਕੀ ਆ ਇਸ ਉੱਪਰ ਥਿਨਰ ਛਿੜਕ ਕੇ ਇਸ ਨੂੰ ਅੱਗ ਲਗਾ ਦੇਵਾਂਗੇ, ਇਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਹ ਜੋ ਵੀਡੀਓ ਰਿਕਾਰਡ ਹੁੰਦੀ ਹੈ, ਇਹ ਸਭ ਕੁਝ ਰਿਕਾਰਡ ਹੁੰਦਾ ਹੈ, ਜਿਸ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ ਕਿ ਜੋ ਨਿੱਕੀ ਨੂੰ ਮਾਰਿਆ ਗਿਆ, ਨਿੱਕੀ ਨੂੰ ਅੱਗ ਲਗਾਈ ਗਈ ਆ, ਉਸ ਦਾ ਕਤਲ ਕੀਤਾ ਗਿਆ, ਉਹ ਕਿਸੇ ਹੋਰ ਨੇ ਨਹੀਂ ਸਗੋਂ ਵਿਪਨ ਅਤੇ ਉਸ ਦੇ ਪਰਿਵਾਰ ਵਾਲਿਆਂ ਨੇ ਕੀਤਾ। ਤੇ ਜੋ ਬੱਚਾ ਹੁੰਦਾ ਨਿੱਕੀ ਦਾ, ਉਹ ਵੀ ਬਿਆਨ ਦਿੰਦਾ ਕਿ ਇਹ ਜੋ ਅੱਗ ਲਗਾਈ ਹੈ ਇਹ ਮੇਰੇ ਪਿਤਾ ਵਿਪਨ ਨੇ ਹੀ ਲਗਾਈ ਆ ਤੇ ਲਾਈਟਰ ਦੇ ਨਾਲ ਲਗਾਈ ਆ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਹਤਿਆਰਿਆਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਤੇ ਕੰਚਨ ਨੇ ਇਹ ਵੀ ਦੱਸਿਆ ਕਿ ਮੇਰੇ ਮਾਤਾ ਪਿਤਾ ਨੇ ਇਹਨਾਂ ਨੂੰ ਬਹੁਤ ਦਾਜ ਦਹੇਜ ਦਿੱਤਾ ਸੀ, ਪਰ ਫਿਰ ਵੀ ਇਹ ਹੁਣ ਸਾਥੋਂ 36 ਲੱਖ ਰੁਪਏ ਦੀ ਮੰਗ ਕਰ ਰਹੇ ਸੀ, ਕਿਉਂਕਿ ਵਿਪਨ ਜੋ ਸੀ ਉਹ ਕੁਝ ਕੰਮ ਨਹੀਂ ਕਰਦਾ ਸੀ। ਉਹ ਕਹਿ ਰਿਹਾ ਸੀ ਕਿ ਆਪਣੇ ਮਾਤਾ ਪਿਤਾ ਤੋਂ ਪੈਸੇ ਲੈ ਕੇ ਆ ਤੇ ਮੈਂ ਕੋਈ ਕੰਮ ਚਲਾਵਾਂ। ਜਾਣੀ ਫੇਰ ਟੇਢੇ ਢੰਗ ਨਾਲ ਉਹ ਦਹੇਜ ਮੰਗ ਰਿਹਾ ਸੀ ਕਿ ਮੈਂ ਆਪਣਾ ਕੰਮ ਚਲਾਉਣਾ, ਪਰ ਉਹ ਤਾਂ ਇੱਕ ਅਯਾਸ਼ ਬੰਦਾ ਸੀ ਜਿਸ ਨੇ ਅਯਾਸ਼ੀ ਦੇ ਕਾਰਨ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਤੇ ਹੁਣ ਇਹ ਗੱਲ ਵੀ ਨਿਕਲ ਕੇ ਆਉਂਦੀ ਹੈ ਕਿ ਜੋ ਵਿਪਨ ਹੈ ਉਸ ਨੇ ਕਿਹਾ ਕਿ ਇਹਨਾਂ ਦੇ ਵਿੱਚ ਇਸ ਕਰਕੇ ਝਗੜਾ ਹੁੰਦਾ ਸੀ, ਇੱਕ ਤਾਂ ਜੋ ਨਿੱਕੀ ਬਿਊਟੀ ਪਾਰਲਰ ਚਲਾਉਂਦੀ ਸੀ ਉਸ ਕਰਕੇ ਵਿਪਨ ਉਸ ਨਾਲ ਝਗੜਾ ਕਰਦਾ ਸੀ, ਅਤੇ ਦੂਸਰੀ ਗੱਲ ਨਿੱਕੀ ਰੀਲਾਂ ਬਣਾਉਂਦੀ ਸੀ, ਉਹ instagram ਉੱਤੇ ਫੇਸਬੁੱਕ ਉੱਤੇ ਰੀਲਾਂ ਬਣਾ ਕੇ ਪਾਉਂਦੀ ਸੀ, ਜਿਸ ਤੋਂ ਵਿਪਨ ਨਾਰਾਜ਼ ਸੀ ਤੇ ਉਹ ਕਹਿੰਦਾ ਸੀ ਕਿ ਤੂੰ ਐਦਾਂ ਨਾ ਕਰ, ਕਿਉਂਕਿ ਨਿੱਕੀ ਦੀਆਂ ਕਈ ਵੀਡੀਓ ਵਾਇਰਲ ਹੋਈਆਂ ਜੋ ਉਸਨੇ ਬਣਾ ਕੇ ਅਪਲੋਡ ਕੀਤੀਆਂ ਸੀ। ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਜੋ ਇਹਨਾਂ ਦਾ ਝਗੜਾ ਸੀ ਇਸ ਕਾਰਨ ਹੋਇਆ ਸੀ, ਪਰ ਜੋ ਕੰਚਨ ਕਹਿ ਰਹੀ ਹੈ ਉਹ ਕਹਿ ਰਹੀ ਹੈ ਕਿ ਇਹਨਾਂ ਨੇ ਸਾਥੋਂ ਦਹੇਜ ਦੀ ਮੰਗ ਕੀਤੀ ਸੀ, ਇਸ ਕਰਕੇ ਹੋਇਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਜਦੋਂ ਤਫਤੀਸ਼ ਹੋਵੇਗੀ ਤਾਂ ਕੀ ਨਿਕਲ ਕੇ ਆਵੇਗਾ ਕਿ ਆਖਰ ਗੱਲ ਕੀ ਸੀ ਜਿਸ ਕਾਰਨ ਇਹ ਜੋ ਕਤਲ ਹੈ ਇਹ ਵਿਪਨ ਅਤੇ ਉਸ ਦੇ ਪਰਿਵਾਰ ਵੱਲੋਂ ਕੀਤਾ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਹ ਕਿਵੇਂ ਇੱਕ ਬੇਕਸੂਰ ਕੁੜੀ ਨੂੰ ਅੱਗ ਲਗਾ ਕੇ ਸ਼ਰੇਆਮ ਹੀ ਮਾਰ ਦਿੱਤਾ ਗਿਆ। ਸਿਰਫ ਉਸ ਦੀ ਗਲਤੀ ਇਹ ਸੀ ਕਿ ਉਸ ਨੇ ਆਪਣੇ ਮਾਤਾ-ਪਿਤਾ ਤੋਂ ਪੈਸੇ ਲਿਆ ਕੇ ਆਪਣੇ ਸਹੁਰੇ ਪਰਿਵਾਰ ਨੂੰ ਨਹੀਂ ਦਿੱਤੇ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੋ ਵਿਆਹ ਗਾ ਉਹ ਇੱਕ ਬੰਦ ਮੁੱਠੀ ਹੈ, ਕੋਈ ਪਤਾ ਨਹੀਂ ਵਿਆਹ ਤੋਂ ਬਾਅਦ ਤੁਹਾਡੀ ਜ਼ਿੰਦਗੀ ਸਵਰਗ ਹੋਵੇ ਜਾਂ ਫਿਰ ਨਰਕ ਤੋਂ ਵੀ ਬੱਤਰ ਹੋ ਜਾਵੇ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।